ਇਸ ਚੈਨਲ ਤੇ ਆ ਕੇ ਲੋਕ ਗੀਤਾਂ ਨੂੰ ਸੁਣਨ ਤੇ ਪਸੰਦ ਕਰਨ ਵਾਲੇ ਦੇਸ਼ਾਂ ਪਰਦੇਸ਼ਾਂ 'ਚ ਵਸਦੇ ਸੂਝਵਾਨ ਸਰੋਤਿਆਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਤੇ ਖੁਸ਼ ਆਮਦੀਦ। ਆਓ ਲੋਕ ਗੀਤਾਂ ਦੀ ਦੁਨੀਆ ਵਿੱਚ ਚੱਲੀਏ ਤੇ ਇਹਨਾਂ ਮਿੱਠੇ ਜਿਹੇ ਅਹਿਸਾਸਾਂ ਨੂੰ ਜੀਵੀਏ ਤੇ ਇਹਨਾਂ ਲੋਕ ਗੀਤਾਂ ਨੂੰ ਸੁਣੀਏ ਜਿਹੜੇ ਸਾਡੀ ਸਦੀਆਂ ਦੇ ਨਾਲ ਝਾਤ ਪਵਾਉਂਦੇ ਨੇ, ਤੇ ਗਾਈਏ, ਸੁਣੀਏ ਤੇ ਸੁਣਾਈਏ ਇਹ ਲੋਕ ਗੀਤ। ਗਲੀ ਗਲੀ ਵਣਜਾਰਾ ਫਿਰਦਾ, ਹਾਕ ਮਾਰ ਲਿਆ ਮੈਂ ਬੁਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਹਾਕ ਮਾਰ ਲਿਆ ਮੈਂ ਬੁਲਾ। ਸੱਸ ਨੂੰ ਵੀ ਪੁੱਛਿਆ, ਨਣਾਨ ਨੂੰ ਵੀ ਪੁੱਛਿਆ, ਵੰਗਾਂ ਤਾਂ ਦਿਓ ਨੀ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਵੰਗਾਂ ਤਾਂ ਦਿਓ ਨੀ ਚੜ੍ਹਾ। ਸੱਸ ਵੀ ਨਾ ਬੋਲਦੀ, ਨਣਾਨ ਵੀ ਨਾ ਬੋਲਦੀ, ਆਪੇ ਵੰਗਾਂ ਲਈਆਂ ਮੈਂ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਆਪੇ ਵੰਗਾਂ ਲਈਆਂ ਮੈਂ ਚੜ੍ਹਾ। ਸੱਸ ਤੋਂ ਵੀ ਚੋਰੀ, ਨਣਾਨ ਤੋਂ ਵੀ ਚੋਰੀ, ਛੱਜ ਭਰ ਛੋਲਿਆਂ ਦਾ ਪਾ। ਭਲਾ ਜੀ ਮੈਨੂੰ ਤੇਰੀ ਸਹੁੰ, ਛੱਜ ਭਰ ਛੋਲਿਆਂ ਦਾ ਪਾ। ਟਾਲ ਪਰਛਾਵੇਂ ਨਾ ਚਰਖਾ ਮੈਂ ਡਾਹੁੰਨੀ ਆਂ, ਕੱਤਨੀ ਆਂ ਵੰਗਣੀਆਂ ਦੇ ਚਾਅ। ਭਲਾ ਜੀ ਮੈਨੂੰ ਤੇਰੀ ਸਹੁੰ, ਕੱਤਨੀ ਆਂ ਵੰਗਣੀਆਂ ਦੇ ਚਾਅ। ਅੱਗੇ ਤਾਂ ਮੈਂ ਕੱਤਦੀ ਸਾਂ ਪੰਜ ਸੱਤ ਪੂਣੀਆਂ, ਅੱਜ ਤੇ ਮੈਂ ਕੱਤ ਲਿਆ ਪਾ। ਭਲਾ ਜੀ ਮੈਨੂੰ ਤੇਰੀ ਸਹੁੰ, ਅੱਜ ਤੇ ਮੈਂ ਕੱਤਿਆ ਈ ਪਾ।
ਬਾਹਰੋਂ ਤੇ ਆਇਆ ਮੁੰਡਾ ਹੱਸਦਾ ਤੇ ਖੇਡਦਾ, ਭਾਬੀਆਂ ਨੇ ਦਿੱਤਾ ਈ ਸਿਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਬੀਆਂ ਨੇ ਦਿੱਤਾ ਈ ਸਿਖਾ। ਅੰਦਰ ਵੜਿਆ ਰੰਗੀਲ ਡੰਡਾ ਫੜਿਆ, ਵੰਗਣੀਆਂ ਨੂੰ ਕੀਤਾ ਈ ਫਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਵੰਗਣੀਆਂ ਨੂੰ ਕੀਤਾ ਈ ਫਨਾ। ਚੁਗ ਚੁਗ ਡੱਕਰੇ ਮੈਂ ਝੋਲੀ ਵਿੱਚ ਪਾਉਨੀ ਆਂ, ਰੋਣ ਮੇਰਾ ਥੰਮਿਆ ਨਾ ਜਾ। ਭਲਾ ਜੀ ਮੈਨੂੰ ਤੇਰੀ ਸਹੁੰ, ਰੋਣ ਮੇਰਾ ਥੰਮਿਆ ਨਾ ਜਾ। ਰੋਂਦੀ ਹੋ ਕੇ ਭਰਦੀ ਕੁਹਾਰਾਂ ਵਿਹੜੇ ਤੁਰ ਪਈ, ਪਾ ਦੋ ਮੈਨੂੰ ਪੇਕਿਆਂ ਦੇ ਰਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਪਾ ਦੋ ਮੈਨੂੰ ਪੇਕਿਆਂ ਦੇ ਰਾਹ। ਇੱਕ ਪਾਸੇ ਟਾਹਲੀਆਂ ਤੇ ਦੂਜੇ ਪਾਸੇ ਬੇਰੀਆਂ, ਓ ਤੇਰੇ ਪੇਕਿਆਂ ਦਾ ਰਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਓ ਤੇਰੇ ਪੇਕਿਆਂ ਦਾ ਰਾਹ। ਹੱਥ ਵਿੱਚ ਚਾਬੀਆਂ ਤੇ ਥਾਲੀ ਵਿੱਚ ਆਟਾ, ਲੈ ਨੀ ਭਾਬੋ ਰੋਟੀਆਂ ਪਕਾ। ਭਲਾ ਜੀ ਮੈਨੂੰ ਤੇਰੀ ਸਹੁੰ, ਲੈ ਨੀ ਭਾਬੀ ਰੋਟੀਆਂ ਪਕਾ। ਮੈਥੋਂ ਨਹੀਂਓਂ ਪੱਕਦੀਆਂ ਤੇ ਮੈਥੋਂ ਨਹੀਂਓਂ ਰੜਦੀਆਂ, ਜਾ ਕੇ ਆਪਣੀ ਨਾਜ਼ੋ ਨੂੰ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਆਪਣੀ ਨਾਜ਼ੋ ਨੂੰ ਲਿਆ।
ਬੂਹਿਆਂ ਨੂੰ ਮਾਰੇ ਸਿੰਗ ਕੁੰਡੇ ਤੇ ਜੰਦਰੇ, ਪਿੱਛੇ ਈ ਘੋੜਾ ਲਿਆ ਦੌੜਾ। ਭਲਾ ਜੀ ਮੈਨੂੰ ਤੇਰੀ ਸਹੁੰ, ਪਿੱਛੇ ਈ ਘੋੜਾ ਲਿਆ ਦੌੜਾ। ਇੱਕ ਪਾਸੇ ਕਣਕਾਂ ਤੇ ਦੂਜੇ ਪਾਸੇ ਮੱਕੀਆਂ, ਵਿੱਚੇ ਈ ਡੋਲਾ ਲਿਆ ਰਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਵਿੱਚੇ ਈ ਡੋਲਾ ਲਿਆ ਰਖਾ। 5 ਰੁਪਈਏ ਮਾਹੀ ਮੁੱਠ ਵਿੱਚ ਦੇਂਦਾ, ਲੈ ਨੀ ਨਾਜੋ ਵੰਗਣੀਆਂ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਲੈ ਨੀ ਨਾਜੋ ਵੰਗਣੀਆਂ ਚੜ੍ਹਾ। ਪੰਜ ਨਹੀਂਓਂ ਲੈਣੇ ਤੇ ਮੈਂ ਨਾਲ ਨਹੀਂਓਂ ਜਾਵਣਾ, ਪਾਬੋ ਦੀਆਂ ਪੱਕੀਆਂ ਈ ਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਪਾਬੋ ਦੀਆਂ ਪੱਕੀਆਂ ਈ ਖਾ। ਪਾਬੋ ਦੀਆਂ ਪੱਕੀਆਂ ਬਥੇਰਾ ਚਿਰ ਖਾਧੀਆਂ, ਹੁਣ ਮੈਨੂੰ ਤੇਰੀਆਂ ਦਾ ਚਾਅ। ਭਲਾ ਜੀ ਮੈਨੂੰ ਤੇਰੀ ਸਹੁੰ, ਹੁਣ ਮੈਨੂੰ ਤੇਰੀਆਂ ਦਾ ਚਾਅ। ਇੰਨੀ ਗੱਲ ਕਰ ਕੇ ਸੋਨੇ ਦੀ ਵੰਗ ਦੇ ਕੇ, ਢੋਲੇ ਸਾਨੂੰ ਲਿਆ ਈ ਮਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਢੋਲੇ ਸਾਨੂੰ ਲਿਆ ਈ ਮਨਾ। ਤੇ ਇਹ ਸੀ ਲੋਕਗੀਤ। ਆਪਣੇ ਸੁਝਾਵਾਂ ਰਾਹੀਂ ਆਪਣੀ ਪ੍ਰਤੀਕਿਰਿਆ ਜਿਹੜੀ ਹੈ ਉਹ ਪਹੁੰਚਾਉਣ ਦੀ ਖੇਚਲ ਕਰਿਓ। ਰੱਬ ਰਾਖਾ।